ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਕਹਾਣੀ ਲੈ ਕੇ ਆਇਆ ਹਾਂ, ਜਿਸ ਦਾ ਨਾਮ ਹੈ ਪਸ਼ੂ ਪੰਛੀਆਂ ਦਾ ਦੁੱਖ, ਤੇ ਕਹਾਣੀ ਤੁਹਾਨੂੰ ਕੁਝ ਸਿਖਾਉਂਦੀ ਹੈ, ਜ਼ਰੂਰ ਸੁਣੋ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਗਿਆਨ ਤੇ ਕਹਾਣੀਆਂ ਦੇ ਚੈਨਲ ਦੇ ਵਿੱਚ ਸਵਾਗਤ ਹੈ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵਾਤਾਵਰਨ ਵਿਗੜ ਰਿਹਾ ਹੈ, ਜੰਗਲ 'ਚ ਇਹ ਆਮ ਚਰਚਾ ਸੀ। ਇਸ ਵਿਸ਼ੇ 'ਤੇ ਜੰਗਲ 'ਚ ਪਸ਼ੂ ਪੰਛੀਆਂ ਤੇ ਸਾਰੇ ਕੀਟ ਪਤੰਗੇ ਮਿਲ ਕੇ ਇੱਕ ਵਿਸ਼ਾਲ ਸਭਾ ਦਾ ਆਯੋਜਨ ਕੀਤਾ, ਜਿਸ ਦੀ ਪ੍ਰਧਾਨਗੀ ਹਾਥੀ ਨੇ ਕੀਤੀ। ਜੰਗਲ ਦੇ ਪ੍ਰਧਾਨ ਮੰਤਰੀ ਸ਼ੇਰ ਜ਼ਹਿਰ ਮਿਲਿਆ ਹੋਇਆ ਮਾਸ ਖਾਣ ਨਾਲ ਬਿਮਾਰ ਪੈ ਗਏ ਸੀ, ਇਸ ਲਈ ਮੁਖੀ ਦਾ ਅਹੁਦਾ ਝੀਲ ਨੇ ਸੰਭਾਲਿਆ। ਮੁੱਖ ਬੁਲਾਰੇ ਦਾ ਅਹੁਦਾ ਕਾਂ ਨੇ ਸੰਭਾਲਦੇ ਹੋਏ ਆਪਣਾ ਭਾਸ਼ਣ ਸ਼ੁਰੂ ਕੀਤਾ, ਸਾਥੀਓ, ਵਾਤਾਵਰਨ ਵਿਗੜ ਰਿਹਾ ਹੈ। ਅਜਿਹਾ ਸ਼ੋਰ ਮਨੁੱਖ ਵੀ ਮਚਾ ਰਿਹਾ ਹੈ, ਪਰ ਉਹ ਗੰਭੀਰ ਨਹੀਂ ਹੈ। ਉਹ ਕੁਦਰਤ 'ਤੇ ਸਾਡੀ ਖੂਬ ਵਰਤੋਂ ਕਰਕੇ ਸਾਨੂੰ ਖ਼ਤਮ ਕਰ ਰਹੇ ਹਨ, ਪਰ ਸਾਡੀ ਜਾਨਵਰਾਂ ਤੇ ਕੀਟ ਪਤੰਗਿਆਂ ਦੀ ਚਿੰਤਾ ਸੱਚੀ ਹੈ। ਜੰਗਲ ਛੋਟੇ ਹੁੰਦੇ ਜਾ ਰਹੇ ਹਨ, ਧਰਤੀ ਦਾ ਤਾਪਮਾਨ ਵੱਧ ਰਿਹਾ ਹੈ, ਜਿਸ ਕਾਰਨ ਧਰਤੀ ਨੂੰ ਬੁਖਾਰ ਰਹਿਣ ਲੱਗ ਪਿਆ ਹੈ ਅਤੇ ਗਲੇਸ਼ੀਅਰ ਪਿਘਲ ਰਹੇ ਹਨ। ਸਾਡੀ ਜਾਨ ਸੰਕਟ 'ਚ ਹੈ, ਸਾਨੂੰ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇਕਰ ਜੰਗਲ ਨਹੀਂ ਰਹਿਣਗੇ ਤਾਂ ਅਸੀਂ ਕਿੱਥੇ ਜਾਵਾਂਗੇ? ਮੇਰਾ ਅਤੇ ਮੇਰੇ ਕਬੂਤਰ ਸਾਥੀ ਦਾ ਮਨੁੱਖ ਪ੍ਰਾਣੀ ਨਾਲ ਬਹੁਤ ਲਗਾਵ ਰਿਹਾ ਹੈ। ਅਸੀਂ ਲੋਕ ਪਿਆਰ ਦਾ ਸੰਦੇਸ਼ ਲੋਕਾਂ ਤੱਕ ਪਹੁੰਚਾਉਂਦੇ ਹਾਂ, ਪਰ ਅੱਜ ਮਨੁੱਖ ਨੂੰ ਵਿਹਲ ਨਹੀਂ ਹੈ। ਸਾਰੇ ਨਗਰ ਦੇ ਮਹਾਨਗਰ ਬਣਾਉਣ ਲੱਗੇ ਹਨ। ਪਹਿਲਾਂ ਭਾਰਤ ਵਾਸੀ ਕੁਦਰਤ ਦੀ ਪੂਜਾ ਕਰਦੇ ਸੀ, ਅੱਜ ਸਭ ਭੁੱਲ ਗਏ। ਪੱਛਮੀ ਸੱਭਿਅਤਾ ਅਪਣਾ ਕੇ ਵਾਧੂ ਖਪਤ ਕਰਨ ਲੱਗੇ ਹਨ। ਮੁੱਖ ਮਹਿਮਾਨ ਨੇ ਝੀਲ ਨੂੰ ਕਿਹਾ, ਸਾਨੂੰ ਕੁਦਰਤ ਨੇ ਅਨਮੋਲ ਸ਼ਕਤੀ ਦਿੱਤੀ ਹੈ। ਜਦੋਂ ਵੀ ਕੋਈ ਕੁਦਰਤੀ ਘਟਨਾ ਵਾਪਰਦੀ ਹੈ ਤਾਂ ਅਸੀਂ ਪਸ਼ੂ ਪੰਛੀਆਂ ਨੂੰ ਪਹਿਲਾਂ ਮਹਿਸੂਸ ਹੋ ਜਾਂਦਾ ਹੈ। ਇਸ ਲਈ ਗਲੋਬਲ ਵਾਰਮਿੰਗ ਦਾ ਸਾਨੂੰ ਪਤਾ ਚੱਲ ਗਿਆ ਹੈ। ਇਹ ਚਿੰਤਾ ਦਾ ਵਿਸ਼ਾ ਹੈ। ਸਾਨੂੰ ਮਨੁੱਖ ਨੂੰ ਸਮਝਾਉਣਾ ਹੈ ਕਿ ਕੁਦਰਤ ਨੂੰ ਨਸ਼ਟ ਕਰਕੇ ਅਸੀਂ ਆਪਣੀ ਜ਼ਿੰਦਗੀ ਦਾ ਵਿਨਾਸ਼ ਕਰ ਰਹੇ ਹਾਂ। ਸਾਨੂੰ ਸਾਰੇ ਪੰਛੀਆਂ ਨੂੰ ਇਹ ਸੰਦੇਸ਼ ਦੇਣਾ ਹੈ ਕਿ ਕੁਦਰਤ ਸਾਡੀ ਮਾਂ ਹੈ, ਅਸੀਂ ਇਸ ਨੂੰ ਸੁਰੱਖਿਅਤ ਰੱਖਣਾ ਹੈ। ਪਿੱਪਲ ਦੇ ਪੱਤਿਆਂ 'ਤੇ ਲਿਖ ਕੇ ਇਹ ਸੰਦੇਸ਼ ਵਿਸ਼ਵ ਦੇ ਸੰਸਦ ਮੈਂਬਰਾਂ ਤੱਕ ਪਹੁੰਚਾਵਾਂਗੇ ਤਾਂ ਕਿ ਹੋਣ ਵਾਲੇ ਖ਼ਤਰੇ ਦਾ ਉਹਨਾਂ ਨੂੰ ਅਹਿਸਾਸ ਹੋ ਸਕੇ। ਝੀਲ ਨੇ ਆਪਣੇ ਭਾਸ਼ਣ 'ਚ ਦੱਸਿਆ ਕਿ ਪਿਛਲੇ ਦਿਨੀਂ ਮੈਂ ਬਹੁਤ ਉੱਚੇ ਅਕਾਸ਼ ਤੋਂ ਦੇਖਿਆ ਕਿ ਦੋ ਗਲਹਿਰੀਆਂ ਸੜਕ ਦੇ ਕੋਲ ਬਣੇ ਟੱਬੇ 'ਤੇ ਖੜ੍ਹੀਆਂ ਕੁਲਫ਼ੀ ਚੂਸ ਰਹੀਆਂ ਸੀ। ਇੱਕ ਗਲਹਿਰੀ ਦੂਜੀ ਗਲਹਿਰੀ ਨੂੰ ਕਹਿ ਰਹੀ ਸੀ, ਦੇਖ ਮੇਰੀ ਜੀਭ ਕਿੰਨੀ ਲਾਲ ਹੋ ਰਹੀ ਹੈ। ਉਦੋਂ ਦੂਜੀ ਗਲਹਿਰੀ ਨੇ ਆਪਣੀ ਜੀਭ ਦਿਖਾਉਂਦੇ ਹੋਏ ਕਿਹਾ, ਦੇਖ ਮੇਰੀ ਵੀ ਜੀਭ ਲਾਲ ਹੈ। ਓਏ ਹੋਏ, ਇਹ ਕੁਲਫ਼ੀ ਕਿੰਨੀ ਮਿੱਠੀ ਅਤੇ ਠੰਡੀ ਹੈ, ਬਿਲਕੁਲ ਸੰਤਰੇ ਵਰਗੀ। ਕੁਲਫ਼ੀ ਵਾਲਾ ਭਾਈ ਚਲਾ ਗਿਆ, ਨਹੀਂ ਤਾਂ ਮੈਂ ਇੱਕ ਹੋਰ ਕੁਲਫ਼ੀ ਖਾਂਦੀ। ਨਾ ਬਾਬਾ ਨਾ, ਮੈਂ ਤਾਂ ਹੋਰ ਨਹੀਂ ਖਾ ਸਕਦੀ। ਮੇਰੇ ਤਾਂ ਦੰਦ ਬੜੇ ਠੰਡੇ ਹੋ ਰਹੇ ਹਨ, ਲੱਗਦਾ ਹੈ ਕਿ ਟੁੱਟ ਕੇ ਬਾਹਰ ਆ ਜਾਣਗੇ। ਦੂਜੀ ਗਲਹਿਰੀ ਨੇ ਕੁਲਫ਼ੀ ਦੂਰ ਸੁੱਟਦੇ ਹੋਏ ਕਿਹਾ। ਉਦੋਂ ਇੱਕ ਟਰੱਕ ਨੇ ਜ਼ੋਰ ਨਾਲ ਧੂੰਆਂ ਛੱਡਿਆ। ਧੂੰਆਂ ਦੋਵੇਂ ਗਲਹਿਰੀਆਂ ਦੀਆਂ ਅੱਖਾਂ 'ਚ ਪਿਆ। ਦੋਵਾਂ ਦੀ ਚੀਕ ਨਿਕਲ ਗਈ। ਕਾਫ਼ੀ ਦੇਰ ਤੱਕ ਦੋਵਾਂ ਨੂੰ ਦਿਖਾਈ ਨਹੀਂ ਦਿੱਤਾ। ਉਹ ਜੰਗਲ ਵੱਲ ਦੌੜਨ ਲੱਗੀਆਂ। ਭੱਜਦੇ-ਭੱਜਦੇ ਦੋਵੇਂ ਇੱਕ ਟਰੱਕ ਦੇ ਹੇਠਾਂ ਆਉਂਦੀਆਂ-ਆਉਂਦੀਆਂ ਬਚੀਆਂ। ਜੰਗਲ 'ਚ ਦੋਵੇਂ ਗਲਹਿਰੀਆਂ ਦਾ ਡਾਕਟਰ ਭਾਲੂ ਤੋਂ ਇਲਾਜ ਕਰਵਾਇਆ ਗਿਆ। ਪ੍ਰਧਾਨ ਹਾਥੀ ਨੇ ਦੋਵੇਂ ਗਲਹਿਰੀਆਂ ਨੂੰ ਸੱਦਿਆ ਤੇ ਜੰਗਲ ਦੇ ਨਿਯਮਾਂ ਦੀ ਪਾਲਣਾ ਕਰਨ ਦੀ ਹਿਦਾਇਤ ਦਿੱਤੀ। ਦੋਵੇਂ ਗਲਹਿਰੀਆਂ ਨੇ ਹੱਥ ਜੋੜ ਕੇ ਮਾਫ਼ੀ ਮੰਗੀ। ਹੁਣ ਉਹ ਕਦੇ ਵੀ ਸੜਕ ਦੇ ਕੋਲ ਨਹੀਂ ਜਾਣਗੀਆਂ। ਸੜਕ ਤਾਂ ਹਿੰਸਕ ਹੁੰਦੀ ਜਾ ਰਹੀ ਹੈ। ਪ੍ਰਧਾਨ ਹਾਥੀ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਕੁਝ ਦਿਨ ਪਹਿਲਾਂ ਇੱਕ ਕਬੂਤਰ ਬਾਸੀ ਡਬਲਰੋਟੀ ਦਾ ਟੁਕੜਾ ਸ਼ਹਿਰ ਤੋਂ ਚੁੱਕ ਲਿਆਇਆ ਸੀ। ਖਾਂਦੇ ਹੀ ਉਸ ਦਾ ਸਾਰਾ ਪਰਿਵਾਰ ਬਿਮਾਰ ਪੈ ਗਿਆ ਸੀ। ਮਨੁੱਖ ਦੇ ਵਾਧੂ ਖਾਣ ਵਾਲੇ ਪਦਾਰਥਾਂ 'ਚ ਜ਼ਹਿਰ ਮਿਲਿਆ ਹੁੰਦਾ ਹੈ।
ਸਾਡੇ ਕੁਝ ਪਸ਼ੂ ਪੰਛੀ ਲਾਲਚ 'ਚ ਜੰਗਲ ਦੇ ਨਾਲ ਲੱਗਦੀ ਸੜਕ 'ਤੇ ਢਾਬੇ 'ਤੇ ਚਲੇ ਜਾਂਦੇ ਹਨ, ਜਿੱਥੇ ਤੇਜ਼ ਰਫ਼ਤਾਰ ਨਾਲ ਬੱਸ, ਜੀਪ ਤੇ ਟਰੱਕ ਚੱਲਦੇ ਹਨ। ਸਾਡੇ ਪਿਆਰੇ ਤੇ ਸ਼ਰਮੀਲੇ ਸਾਥੀ ਮੋਰ ਖੇਤਾਂ 'ਚ ਹਰੀਆਂ ਫਸਲਾਂ ਦੇਖ ਕੇ ਉੱਥੇ ਚਲੇ ਜਾਂਦੇ ਹਨ। ਮਨੁੱਖ ਵੱਲੋਂ ਉੱਥੇ ਖ਼ਤਰਨਾਕ ਰਸਾਇਣ ਛਿੜਕਿਆ ਹੋਣ ਕਾਰਨ ਉਹ ਬਿਮਾਰ ਪੈ ਜਾਂਦੇ ਹਨ ਜਾਂ ਮਰ ਜਾਂਦੇ ਹਨ। ਸਾਨੂੰ ਸਾਰਿਆਂ ਨੂੰ ਮਨੁੱਖ ਦੇ ਹੱਥੋਂ ਬਣੇ ਪਦਾਰਥਾਂ ਦੀ ਵਰਤੋਂ ਬੰਦ ਕਰਨੀ ਪਵੇਗੀ। ਸਾਨੂੰ ਕੁਦਰਤ ਨੇ ਖਪਤ ਕਰਨ ਲਈ ਸਭ ਕੁਝ ਦਿੱਤਾ ਹੈ। ਇਸ ਲਈ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਜੰਗਲ 'ਚ ਹੀ ਰਹੋ, ਨਗਰ, ਮਹਾਨਗਰ ਅਤੇ ਸੜਕਾਂ 'ਤੇ ਕਦੇ ਨਾ ਜਾਓ। ਅਖੀਰ 'ਚ ਪ੍ਰਧਾਨ ਨੇ ਸਾਰਿਆਂ ਨੂੰ ਸੱਦ ਕੇ ਨਿਮਰਤਾ ਨਾਲ ਇੱਕ ਮਤਾ ਪਾਸ ਕੀਤਾ ਕਿ ਮਨੁੱਖ ਕੁਦਰਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਜੰਗਲੀ ਜੀਵ ਜੰਤੂ ਤੇ ਕੀਟ ਪਤੰਗਿਆਂ ਲਈ ਹਾਨੀਕਾਰਕ ਹੈ। ਮਨੁੱਖ ਦੇ ਭਰੋਸੇ ਕੁਦਰਤ ਤੇ ਧਰਤੀ ਨੂੰ ਨਹੀਂ ਛੱਡਿਆ ਜਾ ਸਕਦਾ। ਮਨੁੱਖ ਦਾ ਹੀ ਸਾਥ ਛੱਡਣਾ ਹੋਵੇਗਾ। ਅਸੀਂ ਕੁਦਰਤ ਦੀ ਰੱਖਿਆ ਕਰਨੀ ਹੈ, ਧਰਤੀ ਨੂੰ ਬਚਾਉਣਾ ਹੈ। ਅੱਜ ਅਸੀਂ ਮਨੁੱਖ ਵੱਲੋਂ ਬਣਾਇਆ ਗੈਰ ਕੁਦਰਤੀ ਚੀਜ਼ਾਂ ਦੀ ਵਰਤੋਂ ਨਹੀਂ ਕਰਾਂਗੇ। ਹਾਥੀ ਨੇ ਸਾਰਿਆਂ ਨੂੰ ਸੰਕਲਪ ਕਰਵਾਇਆ। ਵਿਸ਼ਵ ਦੀ ਭਲਾਈ ਹੋਵੇ, ਪ੍ਰਾਣੀਆਂ ਦੀ ਸਦਭਾਵਨਾ ਹੋਵੇ, ਇਸੇ ਵਿਚਾਰ ਨਾਲ ਸਭਾ ਸੰਪੰਨ ਹੋ ਗਈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ। ਹੋਰ ਵੀਡੀਓਜ਼ ਦੇ ਲਈ ਸਬਸਕ੍ਰਾਈਬ ਤੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।